ਜੰਡਿਆਲਾ ਮੰਜਕੀ ਵਿੱਚ ਚੋਰੀ ਦੀਆਂ ਵਾਰਦਾਤਾਂ ਥੰਮਣ ਦਾ ਨਾਂ ਨਹੀਂ ਲੈ ਰਹੀਆਂ ਅਤੇ ਚੋਰ ਆਪਣੀ ਵਾਰਦਾਤ ਨੂੰ ਅੰਜਾਮ ਦੇ ਹਰੇਕ ਵਾਰ ਪੁਲਿਸ ਦੀ ਅੱਖਾਂ ਵਿੱਚ ਘੱਟਾ ਪਾ ਤੁਰ ਜਾਂਦੇ ਹਨ ਅਤੇ ਪਿੱਛੇ ਛੱਡ ਜਾਂਦੇ ਹਨ ਕਾਗਜ਼ੀ ਕਾਰਵਾਈ। ਇਸੇ ਤਰ੍ਹਾਂ ਦਾ ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ ਪਿੰਡ ਸਮਰਾਏ ਵਿਖੇ, ਜਿੱਥੇ ਹੋਰ ਇੱਕ ਘਰ ਨੂੰ ਨਿਸ਼ਾਨਾ ਬਣਾਉਂਦੇ ਹੋਏ ਘਰ ਦੀ ਦੀਵਾਰ ਤੋੜ ਕੇ ਅੰਦਰ ਦਾਖਲ ਹੋ ਕੇ ਅਲਮਾਰੀਆਂ ਦੇ ਜਿੰਦਰੇ ਤੋੜ ਵਿੱਚੋਂ ਕਾਫੀ ਵੱਡੀ ਮਾਤਰਾ ਵਿੱਚ ਪਰਿਵਾਰਕ ਮੈਂਬਰਾਂ ਦਾ ਨੁਕਸਾਨ ਕਰ ਗਏ ਹਨ। ਪਰਿਵਾਰਕ ਮੈਂਬਰਾਂ ਦਾ ਕਹਿਣ ਦੇ ਅਨੁਸਾਰ ਉਹਨਾਂ ਦਾ ਅੱਠ ਤੋਂ ਦਸ ਤੋਲੇ ਸੋਨਾ, ਤੀਹ ਤੋਂ ਪੈਂਤੀ ਹਜ਼ਾਰ ਭਾਰਤੀ ਕਰੰਸੀ, ਪੰਜ ਡਾਲਰ ਮੌਜੂਦ ਸੀ। ਕੁਲਦੀਪ ਸਿੰਘ ਨੇ ਪਿੰਡ ਦੇ ਸਰਪੰਚ ਮਨਦੀਪ ਸਿੰਘ ਸਮਰਾ, ਚੌਂਕੀ ਇੰਚਾਰਜ ਅਤੇ ਥਾਣਾ ਸਦਰ ਜਲੰਧਰ ਜਮਸ਼ੇਰ ਦੇ ਐਸਐਚਓ ਸਾਹਿਬ ਨੂੰ ਇਤਲਾਹ ਕਰ ਦਿੱਤੀ। ਉਹਨਾਂ ਨੇ ਮੌਕੇ ਤੇ ਆ ਸਥਿਤੀ ਦਾ ਜਾਇਜ਼ਾ ਲਿਆ ਅਤੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਸ ਮੌਕੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਕੁਲਦੀਪ ਸਿੰਘ ਨੇ ਦੱਸਿਆ ਕਿ ਉਹਨਾਂ ਦਾ ਕਾਫੀ ਵੱਡੀ ਮੱਤ ਦੇ ਵਿੱਚ ਨੁਕਸਾਨ ਹੋ ਗਿਆ ਹੈ। ਉਹਨਾਂ ਪ੍ਰਸ਼ਾਸਨ ਅੱਗੇ ਬੇਨਤੀ ਕੀਤੀ ਹੈ ਕਿ ਚੋਰਾਂ ਨੂੰ ਜਲਦ ਤੋਂ ਜਲਦ ਫੜ ਕੇ ਉਹਨਾਂ ਦਾ ਸਮਾਨ ਵਾਪਸ ਕੀਤਾ ਜਾਵੇ ਤੇ ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਅੱਗੇ ਅਜਿਹੇ ਚੋਰ ਕਦਮ ਨਾ ਚੁੱਕਣ। ਇਸ ਮੌਕੇ ਤੇ ਚੌਂਕੀ ਇੰਚਾਰਜ ਜੰਡਿਆਲਾ ਅਵਤਾਰ ਸਿੰਘ ਕੁੰਨਰ ਨੇ ਦੱਸਿਆ ਕਿ ਪਰਿਵਾਰਕ ਮੈਂਬਰਾਂ ਦੇ ਕਹਿਣ ਅਨੁਸਾਰ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ ਤੇ ਜੋ ਅਣਪਛਾਤੇ ਚੋਰ ਹਨ ਉਹਨਾਂ ਤੇ ਜੋ ਵੀ ਢੁਕਵੀਂ ਕਾਰਵਾਈ ਬਣਦੀ ਹੈ ਪੁਲਿਸ ਪ੍ਰਸ਼ਾਸਨ ਕਰੇਗਾ ਤੇ ਪਰਿਵਾਰਕ ਮੈਂਬਰਾਂ ਨੂੰ ਜਲਦ ਤੋਂ ਜਲਦ ਇਨਸਾਫ ਦੇਵੇਗਾ। ਇੱਥੇ ਦੱਸਣਯੋਗ ਇੱਕ ਗੱਲ ਇਹ ਵੀ ਹੈ ਕਿ ਬੀਤੇ ਦਿਨੀ ਪਿੰਡ ਸਰਹਾਲੀ ਵਿਖੇ ਚੋਰ ਰਛਪਾਲ ਸਿੰਘ ਪੁੱਤਰ ਸਰਵਣ ਸਿੰਘ, ਸੰਦੀਪ ਸਿੰਘ ਪੁੱਤਰ ਦਵਿੰਦਰ ਸਿੰਘ, ਬਲਵੀਰ ਸਿੰਘ ਹੁਣਾਂ ਦੇ ਘਰ ਵਿੱਚੋਂ ਵੀ ਦੋ ਲਗਾਤਾਰ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਚੁੱਕੇ ਹਨ। ਹੁਣ ਇੱਕ ਵਾਰ ਫਿਰ ਚੋਰ ਕਾਫੀ ਵੱਡੀ ਮਾਤਰਾ ਵਿੱਚ ਸਮਾਨ ਲੈ ਕੇ ਰਫੂ ਚੱਕਰ ਹੋ ਗਏ ਹਨ, ਜਿਸ ਦੀ ਇਤਲਾਹ ਉਹਨਾਂ ਚੌਂਕੀ ਇੰਚਾਰਜ ਅਤੇ ਥਾਣਾ ਸਦਰ ਦੇ ਐਸਐਚਓ ਨੂੰ ਦੇ ਦਿੱਤੀ ਗਈ ਸੀ, ਪਰ ਸਮਾਂ ਕਾਫੀ ਬੀਤ ਜਾਣ ਦੇ ਬਾਵਜੂਦ ਵੀ ਇਸ ਤੇ ਕੋਈ ਵੀ ਢੁਕਵੀਂ ਕਾਰਵਾਈ ਨਹੀਂ ਕੀਤੀ ਗਈ। ਹੁਣ ਵੇਖਣਾ ਇਹ ਹੋਵੇਗਾ ਕਿ ਬਾਕੀ ਦੀਆਂ ਚੋਰੀ ਦੀਆਂ ਵਾਰਦਾਤਾਂ ਦੇ ਵਾਂਗ ਇਹ ਵੀ ਚੋਰੀ ਦੀ ਵਾਰਦਾਤ ਪੁਲਿਸ ਹੱਲ ਕਰੇਗੀ ਜਾਂ ਪਹਿਲਾਂ ਵਾਂਗ ਇਹ ਵੀ ਚੋਰੀ ਦੀ ਵਾਰਦਾਤ ਕਾਗਜ਼ੀ ਕਾਰਵਾਈ ਬਣ ਕੇ ਰਹਿ ਜਾਵੇਗੀ। ਪਿੰਡ ਸਮਰਾਏ ਤੋਂ ਕੈਮਰਾਮੈਨ ਅਮਿਤ ਸ਼ਰਮਾ ਦੇ ਨਾਲ ਪੱਤਰਕਾਰ ਮੋਹਿਤ ਸ਼ਰਮਾ ਦੀ ਰਿਪੋਰਟ।
ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਕੁਲਦੀਪ ਸਿੰਘ ਆ, ਸਾਨਾ ਮਹਿੰਦਰ ਸਿੰਘ ਆ, ਪਿੰਡ ਸਮਰਾਏ। ਤੇ ਅਸੀਂ ਘਰ ਵਿੱਚ ਮੈਂ ਹੀ ਸੀਗਾ, ਬਾਕੀ ਫੈਮਿਲੀ ਸੀ। ਕੋਈ ਸਵੇਰੇ ਸਾਨੂੰ ਚਾਰ ਵਜੇ ਪਤਾ ਲੱਗਾ ਆ ਵੀ ਸਾਡੇ ਨਾਲ ਆਹ ਵਾਕਿਆ ਹੋ ਗਿਆ ਆ। ਜਦੋਂ ਉੱਠ ਕੇ ਅਸੀਂ ਦਰਵਾਜ਼ਾ ਖੋਲ੍ਹਿਆ ਤੇ ਜਦੋਂ ਅਸੀਂ ਦੇਖਿਆ ਤਾਂ ਅੰਦਰ ਸਮਾਨ ਖਿਲਰਿਆ ਸੀ। ਉਹਦੇ ਵਿੱਚ ਲਗਭਗ ਅੱਠ ਤੋਂ ਦਸ ਤੋਲੇ ਸੋਨਾ ਆ, ਬਾਕੀ ਤੀਹ ਤੋਂ ਪੈਂਤੀ ਹਜ਼ਾਰ ਕੈਸ਼ ਆ, ਪੰਜ ਸੌ ਡਾਲਰ ਆ ਜੀ। ਇੰਨਾ ਕੁ ਸਮਾਨ ਸਾਡਾ ਜਿਹੜਾ ਚੋਰੀ ਹੋਇਆ।
ਪੁਲਿਸ ਨੂੰ ਇਤਲਾਹ ਦਿੱਤੀ ਜੀ?
ਇਤਲਾਹ ਅਸੀਂ ਪਹਿਲਾਂ ਚੌਂਕੀ ਨੂੰ ਕੀਤੀ, ਪੰਚਾਇਤ ਮੈਂਬਰਾਂ ਨੂੰ ਕੀਤੀ, ਉਹਨਾਂ ਨੇ ਚੌਂਕੀ ਨੂੰ ਕਰਤੀ। ਚੌਂਕੀ ਵਾਲੇ ਮੁਲਾਜ਼ਮ ਕੋਈ ਸੱਤ ਸਾਢੇ ਸੱਤ ਸਾਡੇ ਕੋਲ ਆ ਗਏ। ਉਦੋਂ ਬਾਅਦ ਫਿਰ ਗਿਆਰਾਂ ਵਜੇ ਤੇ ਐਸਐਚਓ ਸਾਹਿਬ ਨਹੀਂ ਆਉਣਾ ਸੀ ਤੇ ਫਿਰ ਚੌਂਕੀ ਵਾਲੇ ਏਐਸਆਈ ਨੂੰ ਸਾਰੇ ਮੈਂਬਰ ਆਏ ਸੀ, ਹੁਣ ਐਸਐਚਓ ਸਾਹਿਬ ਵੀ ਆਏ ਆ, ਤਫਤੀਸ਼ ਕਰ ਰਹੇ ਆ।
ਪ੍ਰਸ਼ਾਸਨ ਤੋਂ ਤੁਹਾਡੀ ਕੀ ਮੰਗ ਹੈ ਜੀ?
ਬਸ ਇਹ ਆ ਜੀ, ਜਿੱਦਾਂ ਸਾਡੇ ਨਾਲ ਹੋਈ ਆ ਕਿਸੇ ਹੋਰ ਨਾਲ ਨਾ ਹੋਵੇ। ਬਸ ਉਹ ਛੇਤੀ ਤੋਂ ਛੇਤੀ ਫੜੇ ਜਾਣ, ਉਹਨਾਂ ਦੇ ਨੱਥ ਪਾਈ ਜਾਵੇ।
ਸਰਪੰਚ ਸਾਹਿਬ, ਪਿੰਡ ਸਮਰਾਵਾਂ ਵਿਖੇ ਪੁਲਿਸ ਆਈ ਹੋਈ ਹੈ, ਕੀ ਘਟਨਾ ਵਾਪਰੀ ਹੈ ਜੀ?
ਦੇਖੋ ਜੀ, ਇਹ ਮਹਿੰਦਰ ਸਿੰਘ ਦਾ ਖੂਹ ਸੀਗਾ। ਉੱਥੇ ਅੱਜ ਰਾਤੀ ਤਕਰੀਬਨ ਜਿੱਦਾਂ ਉਹ ਕਹਿੰਦੇ ਆ ਪਰਿਵਾਰ ਮੈਂਬਰ ਵੀ ਰਾਤ ਨੂੰ ਜਦੋਂ ਅਸੀਂ ਸ- ਜਦ ਸੁੱਤੇ ਪਏ ਸੀਗੇ ਤੇ ਉਸ ਟਾਈਮ ਕੋਈ ਪਿੱਛੋਂ ਕੰਧ ਪਾੜ ਕੇ ਉਹਨਾਂ ਦੇ ਘਰ ਦੇ ਵਿੱਚ ਚੋਰੀ ਕੀਤੀ ਗਈ ਆ, ਜਿਹਦੇ ਵਿੱਚ ਉਹਨਾਂ ਦਾ ਸੱਤ ਤੋਂ ਅੱਠ ਤੋਲੇ ਸੋਨਾ ਤੇ ਨਗਦੀ ਪੈਂਤੀ ਚਾਲੀ ਹਜ਼ਾਰ ਰੁਪਈਆ ਜਿਹੜਾ ਕੋਈ ਬੰਦਾ ਮੌਕੇ ਤੇ ਉਹਨੂੰ ਲੈ ਕੇ ਫਰਾਰ ਹੋ ਗਿਆ। ਇਹ ਗੱਲ ਉਹਨੂੰ ਪੁੱਛੀ ਗਈ ਵੀ ਕਿਹੜਾ ਵਕਤ ਕਿਹੜਾ ਸੀਗਾ, ਉਹ ਕਹਿੰਦੇ ਵੀ ਇੱਕ ਤੋਂ ਲੱਗ ਕੇ ਤਿੰਨ ਸਾਢੇ ਤਿੰਨ ਵਜੇ ਦੇ ਵਿੱਚ ਵਿੱਚ ਜੋ ਇਹ ਚੋਰੀ ਹੋਈ ਆ, ਜੋ ਕਿ ਅਸੀਂ ਸਵੇਰੇ ਚਾਰ ਵਜੇ ਉੱਠ ਕੇ ਦੇਖਿਆ ਤਾਂ ਉਹ ਅੰਦਰੋਂ ਦਰਵਾਜ਼ਾ ਲੱਗਾ ਸੀ। ਜਦੋਂ ਉਹਨਾਂ ਦੀ ਵਾਈਫ ਨੇ ਦੱਸਿਆ ਕਿ ਵੀ ਅੰਦਰੋਂ ਦਰਵਾਜ਼ਾ ਕਾਹਤੇ ਲੱਗਾ, ਤੇ ਜਦੋਂ ਮੁੰਡਿਆਂ ਨੇ ਜਾ ਕੇ ਉੱਠ ਕੇ ਦੇਖਿਆ ਕੁਲਦੀਪ ਸਿੰਘ ਨੇ, ਉਹ ਕਹਿੰਦਾ ਵੀ ਦਰਵਾਜ਼ਾ ਅੰਦਰੋਂ ਬੰਦ ਆ। ਫਿਰ ਉਹਨੇ ਬਾਹਰ ਵੀ ਜਾ ਕੇ ਦੇਖਿਆ ਤਾਂ ਉਹ ਕੰਧ ਪਾੜੀ ਹੋਈ ਸੀਗੀ ਤੇ ਇੱਕ ਕਮਰੇ ਦੀ ਗ੍ਰਿਲ ਪੱਟ ਕੇ ਉਹ ਜਿਹੜਾ ਕਮਰਾ ਜਿਹਦੇ ਦੀ ਗ੍ਰਿਲ ਪੱਟੀ ਆ, ਉਸ ਕਮਰੇ ਵਿੱਚ ਜਿਹੜੀ ਲਵਾਰੀ ਸੀ ਉਹਦੇ ਵਿੱਚ ਇਹਨਾਂ ਦਾ ਸੋਨਾ ਸੀ ਤੇ ਉਹਦੇ ਵਿੱਚ ਹੀ ਕੈਸ਼ ਸੀਗਾ ਕਿ ਮੌਕੇ ਤੋਂ ਲੈ ਕੇ ਫਰਾਰ ਹੋ ਗਏ।
ਪੁਲਿਸ ਅ, ਪਹੁੰਚ ਚੁੱਕੀ ਹੈ ਜੀ?
ਪੁਲਿਸ ਮੁਲਾਜ਼ਮ ਪਹੁੰਚ ਚੁੱਕੇ ਆ, ਐਸਐਚਓ ਸਾਹਿਬ ਵੀ ਪਹੁੰਚ ਚੁੱਕੇ ਆ, ਏਐਸਆਈ ਸਾਹਿਬ ਵੀ ਪਹੁੰਚ ਚੁੱਕੇ ਆ, ਉਹਨਾਂ ਦਾ ਮੌਜੂਦਾ ਫਿੰਗਰਪ੍ਰਿੰਟ ਵਾਲੇ ਵੀ ਆਏ ਆ, ਡੌਗ ਲੈ ਕੇ ਵੀ ਆਏ ਆ, ਬਾਕੀ ਪੂਰਾ ਪ੍ਰੋਸੈਸ ਚਲਾ ਰਹੇ ਆ। ਜੇ ਵੀ ਡੰਪ ਵੀ ਚੁਕਾਇਆ ਆ, ਜੋ ਵੀ ਬਣਦੀ ਕਾਰਵਾਈ ਉਹ ਕਰਨ ਨੂੰ ਤਿਆਰ ਆ। ਅ ਸਾਨੂੰ ਪੁਲਿਸ ਤੇ ਪ੍ਰਸ਼ਾਸਨ ਪ੍ਰਸ਼ਾਸਨ ਤੇ ਪੂਰਾ ਯਕੀਨ ਹੈ ਕਿ ਇਹ ਮੌਕੇ ਤੇ ਆ ਕੇ ਹੁਣ ਜੋ ਵੀ ਆਪਣਾ ਇਹਨਾਂ ਦਾ ਪ੍ਰਬੰਧ ਹੈ, ਜਿੰਨਾ ਵੀ ਟੈਕਨੀਕਲ ਸੈੱਲ ਵੀ ਆ, ਉਹ ਕਹਿੰਦੇ ਅਸੀਂ ਪੂਰਾ ਕਰਕੇ ਅਸੀਂ ਜਿੱਦਾਂ ਵੀ ਸਾਨੂੰ ਹੋਊਗਾ ਅਸੀਂ ਇਹਨੂੰ ਚੋਰੀ ਨੂੰ ਸਾਬਤ ਕਰਕੇ ਜਾਂ ਜਿੱਥੇ ਤੱਕ ਪਹੁੰਚ ਹੋ ਸਕੇ ਬੰਦਿਆਂ ਨੂੰ ਫੜਨ ਵਿੱਚ ਪੂਰਾ ਜ਼ੋਰ ਲਾਵਾਂਗੇ।
ਠੀਕ ਹੈ ਸਰ, ਇੱਕ ਚੋਰੀ ਦੀ ਵਾਰਦਾਤ ਹੋਈ ਹੈ ਜੀ, ਕਿਹੜੇ ਪਿੰਡ ਹੋਈ ਹੈ ਤੇ ਕਿਹਨਾਂ ਦੇ ਘਰ ਹੋਈ ਜੀ?
ਸਾਨੂੰ ਇਨਫੋਰਮੇਸ਼ਨ ਮਿਲੀ ਆ ਵੀ ਪਿੰਡ ਸਮਰਾਏ ਦੇ ਵਿੱਚ ਜਗਦੀਪ ਸਿੰਘ ਸਨ of Mahinder Singh ਦਾ ਜਿਹੜਾ ਡੇਰਾ ਆਪਣੇ ਸਮਰਾਏ ਪਿੰਡ ਨਿਸ਼ਾਨੇ ਰੋਡ ਤੇ ਖੂਹ ਤੇ ਰਹਿੰਦੇ ਆ, ਇਹਨਾਂ ਦੇ ਘਰ ਦੇ ਵਿੱਚ ਰਾਤ ਸਮੇਂ ਵੀ ਚੋਰੀ ਹੋਈ ਆ। ਘਰ ਦੇ ਮੈਂਬਰ ਬਾਹਰ ਸੁੱਤੇ ਪਏ ਸੀਗੇ ਬਰਾਂਡੇ ਦੇ ਵਿੱਚ ਜਾਂ ਦੂਜੇ ਕਮਰਿਆਂ 'ਚ। ਮੌਕੇ ਤੇ ਆਏ ਜੀ, ਮੌਕਾ ਦੇਖਿਆ ਗਿਆ, ਬਿਆਨ ਲਿਖ ਕੇ ਪਰਚਾ ਦਰਜ ਕੀਤਾ ਗਿਆ ਜੀ, ਫਿੰਗਰਪ੍ਰਿੰਟ ਬੁਲਾਇਆ ਗਿਆ, ਡੌਗ ਸਕੁਆਡ ਵੀ ਸੱਦਿਆ ਗਿਆ। ਜਲਦੀ ਜਲਦੀ ਚੋਰੀ ਨੂੰ
ਪਰਿਵਾਰਕ ਮੈਂਬਰਾਂ ਦੇ ਕਹਿਣ ਅਨੁਸਾਰ ਕਿੰਨੇ ਕੁ ਅ, ਦੀ ਚੋਰੀ ਹੋਈ ਤੇ ਕੀ ਕੀ ਹੋਇਆ ਜੀ?
ਉਹਨਾਂ ਦੇ ਕਹਿਣ ਮੁਤਾਬਕ ਆਪਣੇ ਜਿਹੜਾ ਉਹਦਾ ਹਸਪਤਾਲ ਦਾਖਲ ਹੈਗੀ ਆ ਉਹਦੀ ਆਪਣੇ ਬੱਚੀ ਤੇ ਉਹਦੀ ਵਾਈਫ ਉੱਥੇ ਹੀ ਆ। ਉਹ ਕਹਿੰਦਾ ਕੁਝ ਸੋਨੇ ਦੇ ਗਹਿਣੇ ਆ ਤੇ ਕੁਝ ਨਗਦੀ ਆ ਵੀ ਉਹ ਕਹਿੰਦਾ ਆਪਣੀ ਵਾਈਫ ਤੋਂ ਪੁੱਛ ਕੇ ਲਿਸਟ ਬਾਅਦ ਚ ਦੇ ਦਾਂਗਾ।
ਜੀ ਅ, ਸਰ, ਕਿਹੜੀ ਕਾਰਵਾਈ ਸ਼ੁਰੂ ਕੀਤੀ ਹੈ?
ਐਫ ਆਰ ਦਰਜ ਕਰਤੀ ਹੈ ਜੀ ਆਪਣੀ। ਐਫ ਆਰ ਜਿਹੜੀ ਚੋਰੀ ਦੇ ਚੋਰਾਂ ਦੇ ਨਾਮਾਲੂਮ ਵਿਅਕਤੀਆਂ ਖਿਲਾਫ ਦਰਜ ਕਰਕੇ ਤਫਤੀਸ਼ ਜਾਰੀ ਹੈ ਜੀ। ਡੰਪ ਚੁਕਾਇਆ ਗਿਆ, ਬਾਕੀ ਤਫਤੀਸ਼ ਦੇ ਵਿੱਚ ਸਾਰਾ ਕੁਝ ਹੋ ਜਾਊਗਾ ਜੀ। ਜਲਦੀ ਜਲਦੀ ਚੋਰਾਂ ਨੂੰ ਕਾਬੂ ਕੀਤਾ ਜਾਊਗਾ।